ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਪੰਜ ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਅਸਰ ਕਿੰਨੇ ਕੁ ਬਣਨਗੇ, ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ, ਤੇ ਸਵੇਰ ਦੇ ਲਗਭਗ ਦਸ ਵੱਜਣ ਵਾਲੇ ਨੇ ਜੀ ਤੇ ਦਸ ਮਾਰਚ ਦੀ ਅੱਜ ਸਵੇਰ ਹੈ। ਜਿਵੇਂ ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਆਉਂਦੇ ਜਿਹੜੇ ਚੌਵੀ ਛੱਤੀ ਘੰਟੇ ਹੋਣਗੇ, ਇੱਕ ਬੱਦਲਵਾਈ ਵਾਲਾ ਹਲਕਾ ਸਿਸਟਮ ਗੁਜ਼ਰੇਗਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ। ਤੇ ਇਸ ਲਈ ਤਸਵੀਰ ਤੁਸੀਂ ਦੇਖ ਰਹੇ ਆ ਸੈਟਲਾਈਟ ਕਿ ਇਸ ਵੇਲੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਦਾ ਦੌਰ ਜਾਰੀ ਹੈ ਤੇ ਸੰਘਣੀ ਬੱਦਲਵਾਈ, ਕਿਤੇ ਕਿਤੇ ਦਰਮਿਆਨੇ ਪੱਧਰ ਦੀ ਬੱਦਲਵਾਈ ਇਸ ਵੇਲੇ ਬਣੀ ਹੋਈ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਇਹ ਸਿਸਟਮ ਹੈ ਜਿਹੜਾ ਹਲਕੇ ਪੱਧਰ ਤੇ ਗੁਜ਼ਰ ਰਿਹਾ। ਮੀਂਹ ਦੇ ਆਸਾਰ ਬਹੁਤ ਘੱਟ ਨੇ। ਜੇਕਰ ਕਿਤੇ ਕੁਝ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਕਣੀਆਂ ਡਿੱਗ ਜਾਣ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਹੁਤੇ ਵੱਡੇ ਮੀਂਹ ਦੇ ਆਸਾਰ ਇਸ ਸਿਸਟਮ ਤੋਂ ਨਹੀਂ ਹੈ। ਸੋ ਇਹ ਬੱਦਲਵਾਈ ਗੁਜ਼ਰਦੀ ਰਹਿਣੀ ਹੈ ਜੀ ਅਗਲੇ ਛੱਤੀ ਘੰਟਿਆਂ ਤੱਕ। ਤੇ ਉਸ ਤੋਂ ਬਾਅਦ ਅੱਜ ਦਸ ਤਰੀਕ ਹੈ, ਗਿਆਰਾਂ ਬਾਰਾਂ ਤਰੀਕ ਨੂੰ, ਗਿਆਰਾਂ ਦੀ ਸ਼ਾਮ ਤੱਕ ਇਹ ਬੱਦਲਵਾਈ ਜਾਂ ਕਹਿ ਲਈਏ ਦੁਪਹਿਰ ਤੱਕ ਬੱਦਲਵਾਈ ਗੁਜ਼ਰਦੀ ਰਹਿਣ ਦੇ ਆਸਾਰ ਨੇ। ਇਸ ਤੋਂ ਬਾਅਦ ਜੇਕਰ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਹੀਟ ਲੱਗ ਜਾਂਦੀ ਹੈ, ਧੁੱਪ ਲੱਗ ਜਾਂਦੀ ਹੈ, ਤੇ ਜਿਹੜਾ ਸਿਸਟਮ ਚੌਦਾਂ, ਪੰਦਰਾਂ, ਸੋਲਾਂ ਨੂੰ ਲੱਗਣਾ ਤੇ ਉਹਨੂੰ ਟ੍ਰਿਗਰ ਦੇਣ ਵਾਲਾ ਕੰਮ ਕਰੇਗੀ। ਤੇ ਚੌਦਾਂ, ਪੰਦਰਾਂ, ਸੋਲਾਂ ਵਾਲਾ ਸਿਸਟਮ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ, ਯੂਪੀ ਦੇ ਪੱਛਮੀ ਖੇਤਰ, ਹਿਮਾਚਲ, ਜੰਮੂ ਦੇ ਹੇਠਲੇ ਖੇਤਰਾਂ ਦੇ ਵਿੱਚ ਮੀਂਹ ਪਲੱਸ ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦੇਵੇਗਾ। ਤੇ ਇਹ ਸਿਸਟਮ ਮੁੱਖ ਤੌਰ 'ਤੇ ਮਾਝਾ, ਦੁਆਬਾ, ਪੁਆਧ ਖੇਤਰ ਦੇ ਵਿੱਚ ਸਰਗਰਮ ਰਹਿੰਦਾ ਜਾਪ ਰਿਹਾ। ਹਾਲਾਂਕਿ ਮਾਲਵੇ ਖੇਤਰ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਆਉਂਦੇ ਦਿਨਾਂ ਤੱਕ ਸਾਂਝੇ ਕੀਤੇ ਜਾਣਗੇ। ਫਿਲਹਾਲ ਇਹ ਸਿਸਟਮ ਉਸੇ ਤਰ੍ਹਾਂ ਐਸਿਡ ਆ ਰਿਹਾ ਜਿਵੇਂ ਅਸੀਂ ਤੁਹਾਨੂੰ ਅਪਡੇਟ ਦਿੰਦੇ ਆ ਰਹੇ ਹਾਂ। ਫਿਲਹਾਲ ਇਹਦੇ ਵਿੱਚ ਕੋਈ ਤਬਦੀਲੀ, ਕੋਈ ਫੇਰ ਬਦਲ ਨਹੀਂ ਹੈ। ਤੇ ਸਿਸਟਮ ਬਾਰਾਂ ਘੰਟੇ ਪਹਿਲਾਂ ਵੀ ਸ਼ੁਰੂ ਹੋ ਸਕਦਾ ਹੈ, ਬਾਅਦ 'ਚ ਵੀ ਸ਼ੁਰੂ ਹੋ ਸਕਦਾ ਹੈ। ਤੇਜ਼ ਹਵਾਵਾਂ ਦੇ ਨਾਲ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ ਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਣਗੇ। ਤੇ ਚੌਦਾਂ, ਪੰਦਰਾਂ, ਸੋਲਾਂ ਇਹ ਜਿਹੜੇ ਤਿੰਨ ਦਿਨ ਨੇ, ਇਹ ਮੀਂਹ ਵਾਲੇ ਰਹਿ ਸਕਦੇ ਨੇ। ਤੇ ਇਸ ਸਿਸਟਮ ਦਾ ਜਿਹੜਾ ਮੁੱਖ ਕੇਂਦਰ ਬਿੰਦੂ ਜਿਹੜਾ ਦਿਨ ਹੋਣਗੇ, ਉਹ ਚੌਦਾਂ ਦੀ ਸਵੇਰ ਤੋਂ ਲੈ ਕੇ ਪੰਦਰਾਂ ਦੀ ਸ਼ਾਮ ਤੱਕ ਰਹਿਣ ਦੇ ਆਸਾਰ ਨੇ ਜੀ। ਸੋ ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਚੇਤਾਵਨੀ ਹਾਲੇ ਤੱਕ ਜਾਰੀ ਨਹੀਂ ਕੀਤੀ ਗਈ। ਆਉਂਦੇ ਦਿਨਾਂ ਤੱਕ ਜੇਕਰ ਕੋਈ ਅਲਰਟ ਮੌਸਮ ਵਿਭਾਗ ਜਾਰੀ ਕਰਦਾ ਤੇ ਉਹਦੀ ਵੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਫਿਲਹਾਲ ਸਿਸਟਮ ਉਸੇ ਤਰ੍ਹਾਂ ਐਜ਼ it ਆ ਰਿਹਾ ਜਿਵੇਂ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਆ ਰਹੇ ਹਾਂ ਜੀ। ਧੰਨਵਾਦ, ਸ਼ੁਕਰੀਆ।